ਕੀ ਨਿਆ ਕਿੰਨੀਆਂ ਗਰੰਟਾਂ ਮਾਂ ਸਰਕਾਰ ਧੂਰੀ ਨੂੰ ਵੀ ਦੇ ਰਹੀ ਹੈ ਪੰਜਾਬ ਤੇ ਹੋਰ ਹਲਕਿਆਂ ਚ ਵੀ ਮਿਲ ਰਹੀਆਂ ਨੇ এডਿਕੇਸ਼ਨ ਲਈ ਦਾ ਖਾਸ ਕਰਕੇ ਪਰ ਫਿਰ ਵੀ ਇਨਸਾਨੀਅਤ ਦੇ ਤੌਰ ਤੇ ਆਪਣਾ ਵੀ ਫਰਜ ਹੈ ਕਿ ਆਪਾਂ ਵੱਧ ਤੋਂ ਵੱਧ ਇਨਸਾਨੀਅਤ ਦੇ ਨਾਤੇ ਲੋਕਾਂ ਦੀ ਸੇਵਾ ਕਰੀਏ ਕੋਈ ਵੀ ਬੱਚਾ ਇਹ ਸੋਚ ਕੇ ਘਰੇ ਨਾ ਬਹਿਟ ਜੇ ਕਿ ਫੀਸ ਭਰ ਨਹੀਂ ਪਾਉਗੀ ਜਾਂ ਮਾਪਿਓ ਔਖੇ ਹੋਣਗੇ ਜਾਂ ਛੱਡ ਕੇ ਕੋਈ ਕੰਮ ਕਰ ਲੈਣਾ ਹੋਰ ਕੋਈ ਦਿਹਾੜੀ ਦਾਪਾ ਕਰ ਲਈਏ ਕਿਉਂਕਿ ਅਕਸਰ ਮਾਪਿਆਂ ਨੂੰ ਜਦੋਂ ਥੋੜਾ ਜਿਹਾ ਪਰ ਪੈਰਾਂ ਚ ਗਰੀਬੀ ਜੇ ਜਾਂਚ ਹੁੰਦੀ ਹੈ ਉਹ ਇਹ ਸੋਚਦੇ ਨੇ ਕਿ ਛੱਡ ਪੜਾਈ ਨੂੰ ਕੋਈ ਹੋਰ ਕੰਮ ਕਰ ਲੈ ਪੜਾਈਆਂ ਦਾ ਫੀਸਾਂ ਭਰਨੀ ਆ ਪੈਣਗੇ ਕੌਣ ਫੀਸਾਂ ਭਰੂਗਾ ਕਿਉਂਕਿ ਇਹ ਇੱਕ ਵਿੱਦਿਆ ਹੀ ਹੈਗੀ ਚੀਜ਼ ਹੈ ਜਿਹੜੀ ਬੇਰੋਜ਼ਗਾਰੀ ਨੂੰ ਜਿਹੜੀ ਗਰੀਬੀ ਨੂੰ ਚੱਕ ਸਕਦੀ ਹੈ ਹੋਰ ਕੋਈ ਹੀਲਾ ਹੈ ਨਹੀਂਗਾ ਜੇ ਬੱਚੇ ਨੂੰ ਆਪਾਂ ਛੋਟੇ ਹੁੰਦੇ ਕੰਮ ਤੇ ਲਾ ਦਾਂਗੇ ਉਹ ਸਾਰੀ ਉਮਰ ਦਿਹਾੜੀ ਤਪਾਈ ਕਰਦਾ ਰਹ ਜਾਂਦਾ ਕੋਈ ਵਧੀਆ ਆਉਦੇ ਪੇਸ਼ਾ ਤੋਂ ਉਹ ਚ ਕੈਲੀਬਰ ਹੋਵੇ ਪਰ ਗਰੀਬੀ ਕਈ ਵਾਰ ਉਹ ਕੈਲੀਬਰ ਹੀ 잡아 ਲੈਂਦੀ ਹੈ ਕਿਸਾਨ ਨੇ ਆਪਣੇ ਭਰਾ ਨੇ ਆਪਾਂ ਜੇ ਦੇਖੀਏ ਆਪਾਂ ਉਹਨਾਂ ਦਾ ਉਹੀ ਹੈ ਸਾਡੇ ਢਿੱਡ ਭਰਨ ਵਾਲਾ ਉਹੀ ਹੈ ਜੇ ਆਪਾਂ ਉਹਨਾਂ ਬਾਰੇ ਨਹੀਂ ਸੋਚਾਂਗੇ ਤਾਂ ਹੋਰ ਕਿੰਨੇ ਸੋਚਣਾ ਹੈ ਮਾਂ ਸਰਕਾਰ ਦੀ ਵੀ ਇਹੀ ਸੋਚ ਹੈ ਕਿ ਕਿਸਾਨਾਂ ਲਈ ਵਰਤੋਂ ਆਦ ਕਰਿਆ ਜਾਵੇ ਜੇ ਆਪਾਂ ਗੱਲ ਕਰਨੀ ਹੈ ਵੀ ਨੇੜੀ ਪਾਣੀ ਸੀਗਾ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਨੇੜੀ ਪਾਣੀ ਵੀ ਪਿੰਡਾਂ ਚ ਪਹੁੰਚਦਾ ਹੈ ਨੇੜੀ ਪਾਣੀ ਵੀ ਆਪਣੇ ਮੇਘਾਤ ਪਹੁੰਚ ਸਕਦਾ ਹੈ ਉਹ ਵੀ ਪਾਣੀ ਪਹੁੰਚ ਰਿਹਾ ਹੈ ਜਿਹੜੀ ਦਿੱਲੀ ਸੀਗੀ ਕਦੇ ਨੇ ਰੇਵ ਅਕੀਸੀ ਕਦੇ ਸਵੇਰੇ ਆਉਂਦੀ ਸੀ ਕਦੇ ਕੱਡ ਲੱਗਦੇ ਸੀ ਲੰਬੇ ਲੰਬੇ ਸੋ ਵੀ ਕਿਸਾਨਾਂ ਨੂੰ ਬਿਜਲੀ ਜਿਹੜੀ ਹੈ ਮਾਂ ਸਰਕਾਰ ਨੇ ਆਹੋ ਆਹ ਕਰ ਦਿੰਦੀ ਹੈ ਤੇ ਦੇ ਚ ਦਿੱਤੀ ਹੈ ਕਿ ਸ਼ਾਮ ਨੂੰ ਆਪਾਂ ਸਾਰੇ ਅੰਗ ਪਰਿਵਾਰਾਂ ਤੇ ਆ ਕੇ ਬੈਠਦੇ ਆਂ ਤੇ ਕਿਸਾਨ ਭਰਾ ਵੀ ਸਾਡੇ ਆਪ ਦੇ ਪਰਿਵਾਰਾਂ ਤੇ ਜਾ ਕੇ ਆਪਦੇ ਬੱਚਿਆਂ ਨੂੰ ਜਾ ਕੇ ਬੈਠਾ ਤੇਰੀ ਮੈਂ ਤਾਂ ਜਿੱਤੀਆਂ ਸੀਗੀਆਂ ਉਹ ਵੀ ਸਾਡੇ ਯਾਦ ਵੀ ਹੈਗੀਆਂ ਸਾਡਾ ਦਿਲ ਕਰਦਾ ਕਿ ਹੋਰ ਮਿਹਨਤ ਕਰੀਏ ਜਿੰਨਾ ਕੰਮ ਹੋ ਸਕਦਾ ਹੈ ਇਹ ਸਮਾਂ ਬਹੁਤ ਐ ਸੰਤਾਨ ਕੋਲ ਆਪਾਂ ਬਤੋਵਾ ਕਰਾਤਾ ਮਾਸਟਰ ਨੂੰ ਲੈ ਕੇ ਪੂਰੀ ਦਾ ਵਿਕਾਸ ਕਰਾਈਏ ਜਿਹੜੇ ਕਾਰਜ ਤੁਹਾਨੂੰ ਕਹੇ ਸੀਗੇ ਪਿਛਲੇ ਤੁਰਕਨ ਮਹੀਨੇ ਤੋਂ ਕਿਉਂਕਿ ਚੋਣ ਜਾਤਾ ਲੱਗਿਆ ਹੋਇਆ ਸੀ ਉਹ ਵੀ ਕਾਰਜ ਸ਼ੁਰੂ ਹੋਣਗੇ ਜਿਹੜੇ ਵੀ ਕੰਮ ਹੈ ਆਪਣੇ ਕੋਲ ਵੀ ਹੋਣਗੇ ਪੱਕਾ ਖੋਡੀਆਂ ਵੀ ਹੋਣਗੀਆਂ ਉਹ ਵੀ ਸਾਨੂੰ ਜ਼ਰੂਰ ਤੁਸੀਂ ਜਾਣੂ ਕਰਾਓ ਕਿਉਂਕਿ ਆਪਣੇ ਕੋਲ ਸਮਾਂ ਹੈਗਾ ਤੇ ਆਪਾਂ ਜਲਦ ਤੋਂ ਜਲਦ ਕੰਮਾਂ 'ਤੇ ਧਿਆਨ ਦੇ ਕੇ ਸ਼ੁਰੂ ਕਰਵਾ ਸਕੀਏ ਜੋ ਅੱਜ ਤੁਸੀਂ ਕੰਮ ਕੀਤਾ ਹੈ ਜੋਇਆ ਸ਼ਰਮਾ ਜੀ ਨੇ ਅੱਜ ਡੋਨੇਸ਼ਨ ਦਿੱਤੀ ਹੈ ਉਹਦੇ ਨਾਲ ਮਾਣੇ ਨਾ ਖੁਸ਼ ਹੁੰਦੇ ਕਿ ਇਹੋ ਜਿਹੇ ਲੋਕ ਜਿਨ੍ਹਾਂ ਨੂੰ ਇਨਸਾਨੀਅਤ ਦਾ ਜੀ ਫਿਕਰ ਹੈਗਾ ਉਹ ਆਪਣੇ ਹੈਗੇ ਨੇ ਅਜੇ ਜਿਨ੍ਹਾਂ ਨੇ ਜਿਨ੍ਹਾਂ ਨੇ ਇਹ ਸੋਚਦੇ ਨੇ ਕਿ ਚੰਗੇ ਮਾੜੇ ਗਰੀਬ ਅਮੀਰ ਚ ਫਰਕ ਨਾ ਕਰੀਏ ਸਭ ਨੂੰ ਇੱਕ ਸਮਾਨ ਸਿੱਖਿਆ ਇੱਕ ਸਮਾਨ ਐਜੂਕੇਸ਼ਨ ਤੇ ਹੈਲਥ ਫੈਸਿਲਿਟੀ ਹੈ ਜਿਹੜੀ ਉਹ ਮਿਲਣੀ ਚਾਹੀਦੀ ਹੈ ਜੇ ਸ਼ਹਿਰ 'ਚ ਆਪਣੇ ਇਹੋ ਜਿਹੇ 2-4 ਲੋਕ ਵੀ ਹੋਣ ਮੈਨੂੰ ਲੱਗਦਾ ਉਹ ਸ਼ਹਿਰ ਨੂੰ ਤਰੱਕੀ ਕਰਨ ਤੋਂ ਕੋਈ ਰੋਕ ਨਹੀਂ ਸਕਦਾ ਸੋ ਅਸੀਂ ਬਹੁਤ ਭਾਗਾ ਵਾਲੇ ਆ ਕਿ ਸਾਡੇ ਕੋਲ ਇਹੋ ਜਿਹੇ ਮੈਂਬਰਸ ਬੈਠੇ ਨੇ ਜੋ ਪੂਰੀ ਜੀ ਦੀ ਫਿਕਰਮੰਦ ਨੇ ਇਥੋਂ ਦੇ ਬੱਚਿਆਂ ਦੀ ਫਿਕਰਮੰਦ ਨੇ ਸੋ ਜੇ ਗੱਲ ਕਰੀਏ ਜਿਨ੍ਹਾਂ ਨੇ ਡੋਨੇਸ਼ਨ ਦੀ ਤੇ ਮੈਨੂੰ ਲੱਗਦਾ ਹੈ ਇੰਨਾ ਜਿਗਰਾ ਕੱਢਣਾ ਬਹੁਤ ਔਖਾ ਹੁੰਦਾ ਹੈ ਹਰ ਇੱਕ ਇਨਸਾਨ ਹੱਥ ਕੋਟ ਲੈਂਦਾ ਕਿ ਜਿੱਥੋਂ ਪੈਸੇ ਬਚਦੇ ਨੇ ਬਚਾ ਲਏ ਜਾਣ ਪਰ ਮੈਂ ਜਾਂਦੀ ਵੀ ਏਆ ਸ਼ਰਨਾ ਜੀ ਨੂੰ ਮਿਲੀ ਆ ਇਹਨਾਂ ਨੇ ਕਦੇ ਡੋਨੇਸ਼ਨ ਦੇਣ ਲੱਗਿਆ ਸੋਚਿਆ ਨਹੀਂ ਕਦੇ ਮੱਥੇ ਵਟ ਨਹੀਂ ਪਾਇਆ ਜਿੰਨਾ ਵੀ ਕਹਦੀਏ ਕੋਈ ਅਸੀਂ ਵੀ ਕਿਸੇ ਬੱਚੇ ਦੀ ਸਪਾਰਸ਼ ਕਰ ਦਿੰਨੇ ਆ ਕੋਈ ਹੋਰ ਸੋਸ਼ਲ ਕੰਮਾਂ ਦੀ ਜੇ ਅਸੀਂ ਇਹਨਾਂ ਦੀ ਕਦੇ ਡਿਊਟੀ ਲਾ ਵੀ ਦਿੰਨੇ ਆ ਤੇ ਸ਼ਰਮਾ ਜੀ ਹਮੇਸ਼ਾ ਹੱਸ ਕੇ ਉਹਨੂੰ ਪੂਰੀ ਕਰਦੇ ਨੇ ਸੋ ਇਨਸਾਨੀਅਤ ਪਹਿਲਾਂ ਚ ਕੁੱਟ-ਕੁੱਟ ਕੇ ਮੈਨੂੰ ਲੱਗਦਾ ਹੈ ਪਤਾ ਨਹੀਂ ਪੈਰੈਂਟਸ ਵੱਲੋਂ ਭਰੀ ਗਈਆਂ ਆ ਕਿਵੇਂ ਆ ਫਰਮਾਤਮਾ ਜਾਣਦਾ ਪਰ ਜੋ ਇਹ ਸ਼ਰਮਾ ਜੀ ਨੇ ਕਿਹਾ ਕੀ ਇੱਕ ਮਾਪਾ ਮੀ ਇੱਕ ਬੱਚੇ ਨੂੰ ਸਿਖਾਉਂਦੇ ਨੇ ਜੋ ਅਸੀਂ ਘਰ 'ਚ ਪਤੀਰਾ ਕਰਦੇ ਆ ਸਾਡੇ ਬੱਚੇ ਵੀ ਉਹੀ ਕੁਝ ਸਿੱਖਦੇ ਨੇ ਸੋ ਆਪਾਂ ਨੂੰ ਘਰ 'ਚ ਵੀ ਵਧੀਆ ਤੋਂ ਵਧੀਆ ਪਤੀਰਾ ਰੱਖਣਾ ਚਾਹੀਦਾ ਹੈ ਜੋ ਮਾਪਿਆਂ ਨੂੰ ਬੱਚਾ ਦੇਖਦਾ ਹੈ ਕਿ ਮੇਰਾ ਪਿਓ ਕੀ ਕਰ ਰਿਹਾ ਹੈ ਮੇਰੀ ਮਾਂ ਕੀ ਕਰ ਰਹੀ ਹੈ ਬੱਚਾ ਉਹੀ ਕੰਮ ਸਿੱਖਦਾ ਹੈ ਸੋ ਉਹੀ ਮੈਨੂੰ ਵਾਦਾ ਹੈ ਸ਼ਰਮਾ ਜੀ ਦੇ ਵੀ ਮਾਤਾ ਪਿਤਾ ਜੀ ਨੇ ਇੰਨੀ ਵਧੀਆ ਸਿੱਖਿਆ ਜਿੰਨਾਂ 'ਚ ਘੁੱਟ-ਘੁੱਟ ਕੇ ਭਰੀ ਹੋਈ ਹੈ ਜੋ ਅੱਜ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ ਜੇ ਆਪਾਂ ਗੱਲ ਕਰ ਲਈ ਇਹਨਾਂ ਦੀ ਡੋਨੇਸ਼ਨ ਦੀ ਤੇ ਸਭ ਤੋਂ ਜ਼ਿਆਦਾ ਡੋਨੇਸ਼ਨ ਇਹਨਾਂ ਨੇ ਮਨੁੱਖਤਾ ਐ ਐਜੂਕੇਸ਼ਨ ਨੂੰ ਦਿੱਤੀ ਹੈ ਪਿਛਲੇ 3 ਸਾਲਾਂ ਤੋਂ ਲਗਾਤਾਰ ਇਹ ਜਿਹੜੇ ਸਰਕਾਰੀ ਸਕੂਲ ਦੇ ਬੱਚੇ ਜਿਨ੍ਹਾਂ ਨੂੰ 9ਵੀਂ 10ਵੀਂ 11ਵੀਂ 12ਵੀਂ ਦੀ ਕੁਝ ਮਿਨਿਮਮਮ ਅਮਾਉਂਟ ਦੀ ਜਿਹੜੀ ਫੇਸ ਲੱਗਦੀ ਹੈ ਉਹ ਵੀ ਇਹਨਾਂ ਨੇ ਆਪਣੇ ਜਿੰਮੇ ਪਾਈ ਹੈ ਕਿ ਉਹ ਫੀਸ ਭਰਨ ਦੀ ਤੂਰੀ ਦੇ ਬੱਚਾਂ ਨੂੰ ਕੋਈ ਲੋਡ ਹੈ ਨਹੀਂ ਕਿ ਤੂਰੀ ਦਾ ਹਰ ਬੱਚਾ ਐਜੂਕੇਟਿਡ ਹੋਣਾ ਚਾਹੀਦਾ ਹੈ ਕੋਈ ਵੀ ਬੱਚਾ ਇਹ ਸੋਚ ਕੇ ਘਰੇ ਨਾ ਬੈਠ ਜਾਏ ਕਿ ਫੀਸ ਭਰ ਨਹੀਂ ਪਾਉਗੀ ਜਾਂ ਮਾਪਿਓ ਔਖੇ ਹੋਣਗੇ ਜਾਂ ਛੱਡ ਕੇ ਕੋਈ ਕੰਮ ਕਰ ਲੈਣਾ ਹੋਰ ਕੋਈ ਦਿਹਾੜੀ ਦਾਪਾ ਕਰ ਲਈਏ ਕਿਉਂਕਿ ਅਕਸਰ ਮਾਪਿਆਂ ਨੂੰ ਜਦੋਂ ਥੋੜਾ ਜਿਹਾ ਪਰਿਵਾਰਾਂ 'ਚ ਗਰੀਬੀ ਜੇ ਜਾਂਚ ਹੁੰਦੀ ਹੈ ਉਹ ਇਹ ਹੀ ਸੋਚਦੇ ਨੇ ਕਿ ਛੱਡ ਪੜ੍ਹਾਈ ਨੂੰ ਕੋਈ ਹੋਰ ਕੰਮ ਕਰ ਲੈ ਪੜ੍ਹਾਈਆਂ 'ਚ ਤਾਂ ਫੀਸਾਂ ਭਰਨੀਆਂ ਪੈਣਗੀਆਂ ਕੌਣ ਫੀਸਾਂ ਭਰੂਗਾ ਸੋ ਹੈ ਜੀ ਇਨਸਾਨ ਹੈਗੇ ਨੇ ਜਿਹੜੇ ਬੱਚਿਆਂ ਦੇ ਬਾਰੇ ਸੋਚ ਰਹੇ ਨੇ ਕਿਉਂਕਿ ਇੱਕ ਵਿਦਿਆ ਹੀ ਇਹ ਹੈਗੀ ਚੀਜ਼ ਹੈ ਜਿਹੜੀ ਬੇਰੋਜ਼ਗਾਰੀ ਨੂੰ ਜਿਹੜੀ ਗਰੀਬੀ ਨੂੰ ਚੱਕ ਸਕਦੀ ਹੈ ਹੋਰ ਕੋਈ ਹੀਲਾ ਹੈ ਨਹੀਂਗਾ ਜੇ ਬੱਚੇ ਨੂੰ ਆਪਾਂ ਛੋਟੇ ਉਮਰੋਂ ਕੰਮ ਤੇ ਲਾ ਦਾਂਗੇ ਉਹ ساری ਉਮਰ ਦਿਹਾੜੀ ਦਾ ਪਈ ਕਰਦਾ ਰਹਿ ਜਾਂਦਾ ਹੈ ਕੋਈ ਵਧੀਆ ਆਉਦੇ ਪੇਸ਼ਾ ਤੋਂ ਉਹਦੇ ਚ ਕੈਲੀਬਰ ਹੋਵੇ ਪਰ ਗਰੀਬੀ ਕਈ ਵਾਰ ਉਹ ਕੈਲੀਬਰ ਵੀ ਦੱਬ ਲੈਂਦੀ ਹੈ ਬਹੁਤ ਸਾਰੀਆਂ ਮੁਸੀਬਤਾਂ ਹੁੰਦੀਆਂ ਨੇ ਜਿਹੜੇ ਕਾਮ ਘਰਾਂ ਦੇ ਲੋਕ ਫੇਸ ਕਰਦੇ ਨੇ ਪਰ ਮੈਨੂੰ ਲੱਗਦਾ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਜਿੰਨਾ ਹੋ ਸਕਦਾ ਹੈ ਇਕ ਸਮਾਜ ਨੂੰ ਆਪਾਂ ਦੇਣ ਵਾਪਸ ਦਈਏ ਸਰਕਾਰਾਂ ਆਪਣੇ ਕੰਮ ਕਰਦੀਆਂ ਨੇ ਜਿੰਨਾ ਹੋ ਸਕਦਾ ਹੈ ਸਰਕਾਰਾਂ ਦੇ ਗ੍ਰਾਂਟਾਂ ਦੇ ਤੁਹਾਨੂੰ ਵੀ ਪਤਾ ਹੀ ਹੈ ਕਿ ਕਿੰਨੀਆਂ-ਕਿੰਨੀਆਂ ਗ੍ਰਾਂਟਾਂ ਮਾਂ ਸਰਕਾਰ ਧੂਰੀ ਨੂੰ ਵੀ ਦੇ ਰਹੀ ਹੈ ਪੰਜਾਬ ਤੇ ਹੋਰ ਹਲਕਿਆਂ ਚ ਵੀ ਮਿਲ ਰਹੀਆਂ ਨੇ ਐਜੂਕੇਸ਼ਨ ਐਜੂਕੇਸ਼ਨ ਲਈ ਤਾਂ ਖਾਸ ਕਰਕੇ ਪਰ ਫਿਰ ਵੀ ਇਨਸਾਨੀਅਤ ਦੇ ਤੌਰ ਤੇ ਆਪਣਾ ਵੀ ਫਰਜ਼ ਹੈ ਕਿ ਆਪਾਂ ਵੱਧ ਤੋਂ ਵੱਧ ਇਨਸਾਨੀਅਤ ਦੇ ਨਾਤੇ ਲੋਕਾਂ ਦੀ ਸੇਵਾ ਕਰੀਏ ਤੇ ਦੂਜੀ ਵੱਡੀ ਗੱਲ ਹੈ ਜੋ ਹੋਸਪੀਟਲ ਧੂਰੀ ਨੂੰ ਦਿੱਤੀ ਗਈ ਹੈ ਜਿਹਦੇ ਨਾਲ ਵਧੀਆਂ ਤੋਂ ਵਧੀਆਂ ਇਕਵਿਪਮੈਂਟਸ ਹੋਰ ਵੀ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਆਪਣੇ ਸਿਵਲ ਹਸਪੀਟਲ ਨੂੰ ਉਹ ਵੀ ਪਹਈਆ ਕਰਾਇਆ ਜਾਣ ਗਿਆ ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਆ ਤੇ ਤੀਜੀ ਵੱਡੀ ਗੱਲ ਹੈ ਕੋਈ ਵੀ ਇਹ ਸੋਚ ਨਹੀਂ ਸੋਚਦਾ ਵੀ ਕਿਸਾਨਾਂ ਬਾਰੇ ਵੀ ਕਿੰਨੇ ਨੂੰ ਔਖੇ ਹੁੰਦੇ ਨੇ ਕਿੰਨੇ ਕਿਉਂ ਔਖੀ ਧੁੱਪ ਸਹਿ ਕੇ ਠੰਡਾ ਸਹਿ ਕੇ ਉਹ ਆਪਦੀ ਫਸਲ ਨੂੰ ਪਾਉਂਦੇ ਨੇ ਪਰ ਕਈ ਵਾਰੀ ਇਹ ਤਾਂ ਹੁੰਦਾ ਕਿ ਮੰਧ ਭਾਗੀ ਘਟਦਾ ਹੋ ਜਾਂਦੀ ਹੈ ਵੀ ਅੱਗਾਂ ਲੱਗ ਜਾਂਦੀਆਂ ਨੇ ਜਾਂ ਕੁਝ ਹੋਰ ਹੋ ਜਾਂਦਾ ਹੈ। ਉਹਨਾਂ ਕੋਲ ਕੋਈ ਹੀਲਾ ਨਹੀਂ ਹੁੰਦਾ ਵੀ ਕਿਵੇਂ ਆਪਦੀ ਫਸਲ ਨੂੰ ਬਚਾਉਣ। ਸੋ ਉਹਨਾਂ ਲਈ ਵੀ ਅੱਜ ਇੱਕ ਫਾਇਰ ਬ੍ਰਿਗੇਡ ਦਾ ਜਿਹੜਾ ਇੰਤਜ਼ਾਮ ਕਰਾਇਆ ਗਿਆ ਕਿ ਕਿਤੇ ਵੀ ਅੱਗ ਲੱਗਦੀ ਹੈ ਤੇ ਫਾਇਰ ਬ੍ਰਿਗੇਡ ਮੁਹੱਈਆ ਕਰਾਈ ਗਈ ਹੈ ਤੇ ਉੱਥੇ ਜਾਣ ਦੀ ਜਿੰਤੋਂ ਜਤ ਹੱਕਾ ਬੁਝਾਇਆ ਜਾ ਸਕਦਾ। ਸੋ ਕਿਸਾਨਾਂ ਕਿਸਾਨ ਵੀ ਆਪਣੇ ਭਰਾ ਨੇ ਆਪਾਂ ਜੇ ਦੇਖੀਏ ਆਪਾਂ ਨੂੰ ਹੰਕਾਰਦਾ ਉਹੀ ਹੈ ਸਾਡੇ ਢਿੱਡ ਭਰਨ ਵਾਲਾ ਉਹੀ ਹੈ। ਜੇ ਆਪਾਂ ਉਹਨਾਂ ਬਾਰੇ ਨਹੀਂ ਸੋਚਾਂਗੇ ਤਾਂ ਹੋਰ ਕਿਹਨੇ ਸੋਚਣਾ ਹੈ? ਮਾਂ ਸਰਕਾਰ ਦੀ ਇਹ ਹੀ ਸੋਚ ਹੈ ਕਿ ਕਿਸਾਨਾਂ ਲਈ ਵਰਤੋਂ ਆਦ ਕਰਿਆ ਜਾਵੇ ਜੇ ਆਪਾਂ ਗੱਲ ਕਰ ਲਈਏ ਕਿ ਨਹਿਰੀ ਪਾਣੀ ਸੀਗਾ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਮੇਰੀ ਪਾਣੀ ਵੀ ਪਿੰਡਾਂ ਚ ਪਹੁੰਚ ਸਕਦਾ ਹੈ ਨਹਿਰੀ ਪਾਣੀ ਵੀ ਆਪਣੇ ਪਿੰਡਾਂ ਤੱਕ ਪਹੁੰਚ ਸਕਦਾ ਹੈ ਉਹ ਵੀ ਪਾਣੀ ਪਹੁੰਚ ਰਿਹਾ ਹੈ ਜੀ ਜਿਹੜੀ ਬਿਜਲੀ ਸੀਗੀ ਕਦੇ ਨੇਰੇ ਆਉਂਦੀ ਸੀ ਕਦੇ ਸਵੇਰੇ ਆਉਂਦੀ ਸੀ ਕਦੇ ਕੱਟ ਲੱਗਦੇ ਸੀ ਲੰਬੇ ਲੰਬੇ ਸੋ ਵੀ ਕਿਸਾਨਾਂ ਨੂੰ ਬਿਜਲੀ ਜਿਹੜੀ ਹੈ ਮਾਂ ਸਰਕਾਰ ਨੇ ਆਹੋ ਆਹ ਦੇ ਦਿੰਦੀ ਹੈ ਕਿ ਦੇ ਚ ਦਿੱਤੀ ਹੈ ਕਿ ਸ਼ਾਮ ਨੂੰ ਆਪਾਂ ਸਾਰੇ ਇਹਨਾਂ ਪਰਿਵਾਰਾਂ ਦੇ ਆ ਕੇ ਬੈਠਦੇ ਆਂ ਤੇ ਕਿਸਾਨ ਭਰਾ ਵੀ ਸਾਡੇ ਆਪ ਦੇ ਪਰਿਵਾਰਾਂ ਅੱਜ ਆ ਕੇ ਆਪਦੇ ਬੱਚਿਆਂ ਨੂੰ ਆ ਕੇ ਬੈਠਾ ਸੋ ਸਰਕਾਰਾਂ ਵੀ ਆਪ ਦਾ ਕੰਮ ਕਰ ਰਹੀਆਂ ਨੇ ਸਾਨੂੰ ਚਾਹੀਦਾ ਈ ਕਿ ਐਸ ਹਿਊਮਨ ਬੀਇੰਗਸ ਅਸੀਂ ਵੀ ਹਿਊਮੈਨਿਟੀ ਲਈ ਜਿੰਨਾ ਹੋ ਸਕਦਾ ਆਪਾਂ ਵੀ ਕੰਮ ਕਰੀਏ ਜਿੰਨੀ ਆਪਾਂ ਤਿਲਕੁਲ ਪੇਟਾ ਕਰ ਸਕਦੇ ਆਂ ਸਮਾਜ ਨੂੰ ਆਪਾਂ ਵੀ ਵਾਪਸ ਦਈਏ ਸੋ ਬਹੁਤ ਧੰਨਵਾਦ ਕਰਦੀ ਆਂ ਗਿਆ ਸ਼ਰਮਾ ਜੀ ਦਾ ਵੀ ਨੋਟਰੀ ਕਲਬ ਤੁਰੀ ਦਾ ਵੀ ਜਿਨ੍ਹਾਂ ਨੇ ਇਹਨਾਂ ਵਧੀਆ ਪ੍ਰੋਗਰਾਮ ਅੱਜ ਲਿਖਿਆ ਤੇ ਮੈਂ ਆਸ ਕਰਦੀ ਆ ਕਿ ਡੋਨੇਸ ਵਾਤੇ ਜਾੜ ਕੇ ਤੇ ਆਪਣੇ ਧੂਰੀ ਦਾ ਵਿਕਾਸ ਵੀ ਵੱਧਦਾ ਚੱਲਦਾ ਕਿਉਂਕਿ ਤੁਹਾਡੇ ਤੁਹਾਡੇ ਵੀ ਨਾ ਬਹੁਤ ਥੋੜੀ ਅਮਾਉਂਟ ਹੈ ਸ਼ਾਇਦ ਉਹ ਕਿਸੇ ਲਈ ਬਹੁਤ ਵੱਡੀ ਹੋਵੇ ਸੋ ਤੁਸੀਂ ਆਪ ਦੀ ਜਿੰਨਾ ਵੀ ਅਮਾਉਂਟ ਡੋਨੇਟ ਕਰ ਸਕਦੇ ਹੋ ਤੁਸੀਂ ਵੱੰਤੋ ਵੱਧ ਕਰਿਓ ਤੇ ਆਪਾਂ ਧੂਰੀ ਦਾ ਜਿੰਨਾ ਵੀ ਵਿਕਾਸ ਹੋ ਸਕਦਾ ਹੈ ਵਿੱਚ ਆਪਾਂ ਆਪਣਾ ਹਿੱਸਾ ਪਾਈਏ ਬਾਕੀ ਇੱਕ ਮੱਖਣ ਜੀ ਨੇ ਗੱਲ ਕਰੀ ਕਿ ਪਲਾਂਟੇਸ਼ਨ ਬਾਰੇ ਵੀ ਆਪਾਂ ਨੂੰ ਸੋਚਣਾ ਚਾਹੀਦਾ ਹੈ ਸੋ ਮੇਰੀ ਇਹ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ ਮੇਰੇ ਤੋਂ ਵੱਡੇ ਤੁਸੀਂ ਸਾਰੇ ਕਿ ਅਪਾ ਕੋ ਪਲਾਂਟੇਸ਼ਨ ਕੋਈ ਨਾ ਕੋਈ ਮਹਿੰਨ ਜੁਰੂਰ ਚਲਾਈਏ ਕਿਉਂਕਿ ਜਿੰਨੀ ਗਰਮੀ ਆਪਣੇ ਪੰਜਾਬ ਚ ਵਧ ਰਹੀ ਹੈ ਆਪਾਂ ਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ ਆਪਾਂ ਮੇ ਬੱਚਿਆਂ ਨੂੰ ਹੀ ਸिखਾਈਏ ਕਿ ਰੁੱਖਾਂ ਵੀ ਕਿੰਨੀ ਛਾਂ ਹੁੰਦੇ ਕਿੰਨਾ ਆਪਾਂ ਨੂੰ ਇਹਦੇ ਕੋਲ ਮਿਲਦੇ ਨੇ ਕਿੰਨੀ ਆਕਸੀਜਨ ਮਿਲਦੀ ਹੈ ਜਿਹੜੀ ਗਰਮੀ ਵਧ ਰਹੀ ਹੈ ਮਤਲਬ ਕਿ ਆਪਾਂ ਨੂੰ ਇਹਨਾਂ ਚੀਜ਼ਾਂ ਕਰਕੇ ਛੁਟਕਾਰਾ ਮਿਲਣਾ ਹੈ ਕਿਸੇ ਏਸੀ ਆ ਦੀ ਛਾਂ ਦੇ ਆਪਾਂ ਨੂੰ ਗਰਮੀ ਤੋਂ ਛੁਟਕਾਰਾ ਨਹੀਂ ਦੇਣਾ ਇਹ ਤਾਂ ਟੈਂਪੋਰੀ ਚੀਜ਼ਾਂ ਨੇ ਜੇ ਆਪਾਂ ਨੂੰ ਪਰਮਨੈਂਟ ਸੋਲੂਸ਼ਨ ਚਾਹੀਦਾ ਹੈ ਤਾਂ ਇੱਕ ਹੀ ਸੋਲੂਸ਼ਨ ਹੈ ਕਿ ਆਪਾਂ ਪਲਾਂਟੇਸ਼ਨ ਬੰਦ ਤੋਂ ਬੰਦ ਕਰੀਏ ਸੋ ਉਹਦੇ ਲਈ ਵੀ ਮੈਂ ਜੇ ਤੁਸੀਂ ਮੈਨੂੰ ਬੁਲਾਓਗੇ ਤਾਂ ਮੈਂ ਜ਼ਰੂਰ ਆਇਰ ਹੋਵਾਂਗੀ ਤੇ ਅੱਜ ਮੈਂ ਸਾਰੇ ਧੂਰੀ ਨਿਵਾਸੀਆਂ ਦਾ ਧੰਨਵਾਦ ਵੀ ਕਰਨਾ ਚਾਹੁੰਦੀ ਆ ਕਿਉਂਕਿ ਜਿੰਨੀ ਵੱਡੀ ਈਰ ਨਾਲ ਤੁਸੀਂ ਐਥੋਂ ਮਾਨਸਰ ਨੂੰ ਜਿਤਾ ਕੇ ਭੇਜਿਆ ਤੁਸੀਂ ਸਾਡੇ ਹੌਸਲੇ ਬਹੁਤ ਪਲੰਦ ਕੀਤੇ ਨੇ ਧੂਰੀ ਨੇ ਕਦੇ ਵੀ ਪਿੱਠ ਨਹੀਂ ਲੱਗਣ ਦਿੱਤੀ ਸਾਡੀ ਤੇ ਇਸ ਵਾਰ ਵੀ ਧੂਰੀ ਵਾਲਿਆਂ ਨੇ ਸਾਬਤ ਕਰਤਾ ਨੇ ਧੂਰੀ ਵਾਲੇ ਮਾਨ ਸਾਹਿਬ ਦੇ ਨਾਲ ਨੇ ਤੇ ਹਮੇਸ਼ਾ ਰਹਿਣਗੇ ਜਦੋਂ ਮਿਹਨਤ ਇਨਸਾਨ ਕਰਦਾ ਹੈ ਮਿਹਨਤ ਦਾ ਮੁੱਲ ਮਿਲ ਜੇ ਤਾਂ ਮਿਹਤਰੀ ਚੇਤੇ ਨਹੀਂ ਰਹਦੀ ਸੋ ਜਿਹੜੀਆਂ ਮਿਹਨਤਾਂ ਦਿੱਤੀਆਂ ਸੀਗੀਆਂ ਉਹ ਵੀ ਸਾਡੇ ਯਾਦ ਨਹੀਂ ਹੈਗੀਆਂ ਸਾਡਾ ਤੇ ਕਰਦਾ ਹੈ ਕਿ ਹੋਰ ਮਿਹਨਤ करिए ਜਿੰਨਾ ਕੰਮ ਹੋ ਸਕਦਾ ਹੈ ਅਜੇ ਸਮਾਂ ਬਹੁਤ ਹੈ ਸਰਕਾਰ ਨੂੰ ਆਪਾਂ ਵੱਤੋ ਵੱਤ ਕਰਾਤਾ ਮਾਨ ਸਾਹਿਬ ਤੋਂ ਲੈ ਕੇ ਪੂਰੀ ਦਾ ਵਿਕਾਸ ਕਰਾਈਏ ਜਿਹੜੇ ਕਾਲਜ ਨੂੰ ਕਹੇ ਸੀਗੇ ਪਿਛਲੇ ਦੋਕਨ ਮਹੀਨੇ ਹੀ ਨਿਆਦੋ ਕਿਉਂਕਿ ਚੋਜਾ ਲੱਗਿਆ ਹੋਇਆ ਸੀ ਉਹ ਵੀ ਗੱਲ ਹੈ ਜਿਹੜੇ ਸ਼ੁਰੂ ਹੋਣਗੇ ਜਿਹੜੇ ਵੀ ਕੰਮ ਹੈ ਆਪਣੇ ਕੋਈ ਵੀ ਹੋਣਗੇ ਪੱਗਾਂ ਖੋਡੀਆਂ ਵੀ ਹੋਣਗੀਆਂ ਉਹ ਵੀ ਸਾਨੂੰ ਜ਼ਰੂਰ ਤੁਸੀਂ ਜਾਣੂ ਕਰਾਓ ਕਿਉਂਕਿ ਆਪਣੇ ਕੋਲ ਸਮਾਂ ਹੈਗਾ ਤੇ ਆਪਾਂ ਜਲਦ ਤੋਂ ਜਲਦ ਕੰਮਾਂ 'ਤੇ ਧਿਆਨ ਦੇ ਕੇ ਉਹਨਾਂ ਸ਼ੁਰੂ ਕਰਵਾ ਸਕੀਏ